ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab ਤਿੰਨ ਸੌ ਪੈਂਹਠ ਤੇ। ਉਮੀਦ ਕਰਦਾ ਰਾਜੀ ਤੁਸੀਂ ਵਧੀਆ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਫਰੈਸ਼ ਰਿਕਰੂਟਮੈਂਟ ਦੇ ਨਾਲ। ਪੂਰੀ ਜਾਣਕਾਰੀ ਲਈ ਵੀਡੀਓ ਲਾਸਟ ਤੱਕ ਬਨੇ ਰਹੋ। ਸਾ ਸਾਰੀ ਜਾਣਕਾਰੀ ਦਵਾਂਗੇ, ਕਿੰਨੀਆਂ ਪੋਸਟ ਨੇ, ਕੌਣ ਭਰ ਸਕਦਾ ਹੈ, ਕੀ ਇਹਦੀ ਫੀਸ ਹੋਵੇਗੀ ਭਰਨ ਦੀ, ਕਿਵੇਂ ਭਰਨਾ ਹੈ। ਠੀਕ ਹੈ ਜੀ, ਜਾਣਕਾਰੀ ਲਾਸਟ ਤੱਕ ਬਨੇ ਰਹੋ। ਬਾਕੀ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ, ਜਿਹੜੇ ਵੀ ਸਰਕਾਰੀ ਪੇਪਰਾਂ ਦੀ ਤਿਆਰੀ ਕਰਦੇ ਨੇ ਜਾਂ ਸਰਕਾਰੀ ਪੇਪਰ ਭਰਨਾ ਚਾਹੁੰਦੇ ਨੇ, ਨੌਕਰੀ ਲੈਣਾ ਚਾਹੁੰਦੇ ਨੇ, ਉਹਨਾਂ ਤੱਕ ਵੀਡੀਓ ਪਹੁੰਚ ਪਹੁੰਚਦੀ ਕਰ ਦਿਓ। ਹੁਣ ਜਿਹੜੀ ਇਹ ਭਰਤੀ ਹੈ ਜੀ, ਇਹ ਨਿਕਲੀ ਹੈਗੀ ਹੈ ssc ਵੱਲੋਂ। ਤੁਸੀਂ ਲੋਗੋ ਦੇਖ ਹੀ ਲਿਆ ਹੋਵੇਗਾ, ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ ਨਿਕਲੀ ਹੈ। ਮਲਟੀਟਾਸਕਿੰਗ ਨਾਨ ਟੈਕਨੀਕਲ ਜਿਹੜੀਆਂ ਹਵਲਦਾਰ ਦੀਆਂ ਪੋਸਟਾਂ ਨੇ ਸੀਬੀਆਈਸੀ ਅਤੇ ਸੀਬੀਐਨ ਦੇ ਵਿੱਚ। ਓਕੇ, ਹੁਣ ਆਪਾਂ ਡੇਟ ਦੀ ਗੱਲ ਕਰਦੇ ਹਾਂ, ਇੰਪੋਰਟੈਂਟ ਤਰੀਕਾਂ ਕਿਹੜੀਆਂ ਨੇ। ਸਭ ਤੋਂ ਪਹਿਲਾਂ ਤਰੀਕ ਹੈਗੀ, ਤੁਸੀਂ ਨੋਟ ਕਰ ਲਓ, ਛੱਬੀ ਛੇ ਤੋਂ ਲੈ ਕੇ ਚੌਵੀ ਸੱਤ ਤੱਕ ਤੁਹਾਡੇ ਜਿਹੜਾ ਆਨਲਾਈਨ ਐਪਲੀਕੇਸ਼ਨ ਹੋਏਗੀ। ਜਿਹੜੀ ਲਾਸਟ ਡੇਟ ਹੈਗੀ ਆਨਲਾਈਨ ਐਪਲੀਕੇਸ਼ਨ ਦੀ ਚੌਵੀ ਸੱਤ ਹੋਏਗੀ। ਪੱਚੀ ਸੱਤ ਤੁਹਾਡੀ ਫੀਸ ਪੇਮੈਂਟ ਹੋਏਗੀ ਆਨਲਾਈਨ ਦੀ ਲਾਸਟ। ਠੀਕ ਹੈ, ਹੁਣ ਪੇਪਰ ਤੁਹਾਡਾ ਚੌਵੀ ਸਤੰਬਰ ਤੋਂ ਚੌਵੀ ਅਕਤੂਬਰ ਦੇ ਵਿੱਚ ਵਿੱਚ ਹੋ ਜਾਏਗਾ। ਕੰਪਿਊਟਰ ਬੇਸਡ ਪੇਪਰ ਹੋਣਾ ਆ। ਟੋਲ ਫ੍ਰੀ ਨੰਬਰ ਮੈਂਸ਼ਨ ਕੀਤਾ ਹੋਇਆ, ਕੋਈ ਵੀ ਤੁਹਾਡਾ ਸਵਾਲ ਹੈ, ਕੋਈ ਤੁਹਾਡੀ ਕੁਐਰੀ ਹੈ, ਤੁਸੀਂ ਇਸ ਨੰਬਰ ਤੇ ssc ਵਾਲਿਆਂ ਕੋਲ ਫੋਨ ਕਰਕੇ ਪਤਾ ਕਰ ਸਕਦੇ ਹੋ। ਇੱਕ ਨਾ ਹਾਈਲਾਈਟ ਜਿਹਾ ਕੀਤਾ ਹੋਇਆ, ਅਸੀਂ ਲਾਈਨ ਪੜ੍ਹ ਲੈਂਦੇ ਕੀ ਲਿਖਿਆ: "Government strive to have a workforce which reflect gender balance and women candidate are encouraged to apply." ਕਹਿੰਦੇ ਜੀ ਭਾਈ, ਅਸੀਂ ਇਦਾਂ ਐਫਰਟ ਲਾ ਰਹੇ ਹਾਂ ਕਿ ਜਿਹੜੀਆਂ ਕੁੜੀਆਂ ਵੀ ਅਪਲਾਈ ਕਰਨ ਤੇ ਅਸੀਂ ਜੈਂਡਰ ਬਿਲਸ ਬੈਲੈਂਸ ਜਿਹੜਾ ਇਸ ਦੇ ਨਾਲ ਆਪਾਂ ਬੈਲੈਂਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪੋਸਟ ਹਵਲਦਾਰ ਦੀ ਹੈ। ਹੁਣ ਵੈਕੈਂਸੀਜ਼ ਕਿੰਨੀਆਂ ਨੇ? ਇੱਕ ਹਜ਼ਾਰ ਪਚੱਤਰ ਜਿਹੜੀ ਹੈਗੀ ਤੁਹਾਡੀ ਸੀਬੀਆਈਸੀ ਤੇ ਸੀਬੀਐਨ ਦੇ ਵਿੱਚ ਤੁਹਾਡੀ ਜਿਹੜੀ ਪੋਸਟ ਹੈਗੀ ਆ। ਓਕੇ, ਹੁਣ ਰਿਜ਼ਰਵੇਸ਼ਨ ਤੁਹਾਨੂੰ ਪਤਾ ਹੀ ਹੈ ਜੀ, ਐਸਸੀ ਐਸਟੀ ਕੈਂਡੀਡੇਟ ਨੂੰ ਜਿਹੜਾ ਮਿਲਦਾ ਹੈ ਪੰਜ ਸਾਲ ਦਾ, ਬੀਸੀ ਨੂੰ ਤਿੰਨ ਸਾਲ ਦਾ ਤੇ ਜਿਹੜੇ ਤੁਹਾਡੇ ਐਕਸ ਸਰਵਿਸਮੈਨ ਹੁੰਦੇ ਨੇ ਉਹਨਾਂ ਨੂੰ ਵੀ ਪੰਜ ਸਾਲ ਦਾ। ਦੇਖੋ, ਸਾਹਮਣੇ ਤੁਹਾਡੇ ਆ ਗਈ ਜਾਣਕਾਰੀ, ਐਸਸੀ ਐਸਟੀ ਪੰਜ ਸਾਲ, ਓਬੀਸੀ ਤਿੰਨ ਸਾਲ, ਦਸ ਸਾਲ ਪੀਡਬਲਯੂਬੀ ਐਕਸ ਸਰਵਿਸਮੈਨ, ਓਬੀਸੀ ਵਾਲੇ ਪੀਡਬਲਯੂਬੀਡੀ ਹੈਗੇ ਆ ਤੇਰਾਂ ਸਾਲ ਤੇ ਪੰਦਰਾਂ ਸਾਲ ਐਸਸੀ ਐਸਟੀ। ਹੁਣ ਨੀਚੇ ਵੀ ਦੇਖੋ ਭਾਈ, ਡਿਫੈਂਸ ਪਰਸੋਨਲ ਹੈਗੇ ਨੇ, ਡਿਸੇਬਿਲਿਟੀ ਵਾਲੇ ਹੈਗੇ ਨੇ, ਸੈਂਟਰਲ ਗਵਰਨਮੈਂਟ ਸਿਵਲੀਅਨ EMPLOYE ਹੈਗੇ ਨੇ, ਸਭ ਦੀ ਆਪਣੀ ਆਪਣੀ ਕ੍ਰਾਈਟੇਰੀਆ ਦੇ ਹਿਸਾਬ ਨਾਲ ਆਪਣਾ ਆਪਣਾ ਰਿਲੈਕਸੇਸ਼ਨ ਹੈਗਾ ਆ ਕਿ ਇਹਨਾਂ ਦੀ ਅਪ ਟੂ ਪੰਤਾਲੀ ਸਾਲ ਤੱਕ ਤੇ ਚਾਲੀ ਸਾਲ ਤੱਕ ਭਰ ਸਕਦੇ ਨੇ। ਵਿਡੋ ਵੂਮਨ ਦੀ ਵੀ ਲਈ ਨੇ, ਡਾਈਵੋਰਸ ਵੂਮਨ ਦੀ ਵੀ ਲਈ ਅਲੱਗ-ਅਲੱਗ ਜਿਹੜੀ ਕ੍ਰਾਈਟੇਰੀਆ ਹੈਗਾ ਆ। ਓਕੇ, ਹੁਣ ਇਹਦੇ ਵਿੱਚ ਕੀ ਲਿਖਿਆ ਜੀ? "Date of birth filled by the candidate online application from the same record." ਭਾਈ, ਜਿਹੜਾ ਤੁਸੀਂ ਡੇਟ ਆਫ ਬਰਥ ਭਰਨੀ ਹੈ ਨਾ, ਤੁਹਾਡੀ ਦਸਵੀਂ ਪਲੱਸ ਟੂ ਦੇ ਸਰਟੀਫਿਕੇਟ ਤੇ ਸੇਮ ਹੋਣੀ ਚਾਹੀਦੀ, ਉਹੀ ਵਾਲੀ ਭਰਿਓ। ਜੇਕਰ ਕੱਲ੍ਹ ਨੂੰ ਤੁਹਾਡੀ ਡੇਟ ਆਫ ਬਰਥ ਨਾ ਮਿਲੀ ਤਾਂ ਤੁਹਾਡੀ ਜਿਹੜੀ ਸਿਲੈਕਸ਼ਨ ਉਹ ਰੱਦ ਕਰ ਦਿੱਤੀ ਜਾਏਗੀ। ਮਿਸਮੈਚ ਹੋ ਗਈ ਤਾਂ ਤੁਹਾਡੀ ਜਿਹੜੀ ਉਹ ਕੈਂਡੀਡੇਚਰ ਉਹ ਰੱਦ ਕਰ ਦਿੱਤਾ ਜਾਏਗਾ। ਓਕੇ, ਹੁਣ ਲਿਖਿਆ ਹੈ process of certificate and format. ਹੁਣ ਇਹਦੇ ਵਿੱਚ ਕੋਈ ਰਾਜੇ ਬਹੁਤ ਹੀ ਜ਼ਿਆਦਾ ਸਾਡੇ ਪੜ੍ਹਨ ਵਾਲੀ ਚੀਜ਼ ਤਾਂ ਹੈ ਨਹੀਂ, ਆਪਾਂ ਬਸ ਬੇਸਿਕ ਜਾਣਕਾਰੀ ਲੈਣੀ ਹੈ ਕਿ ਹੈ ਕੀ ਆ, ਇਹਦੀ ਫੀਸ ਕੀ ਰਹੇਗੀ। ਫੀਸ ਵੀ ਤੁਹਾਨੂੰ ਮੈਂ ਦੱਸਦਾ ਚੈੱਕ ਕਰਕੇ।
ਇਹਦੀ ਫੀਸ ਰਾਜੇ ਮੈਨੂੰ ਲੱਗਦਾ ਸੌ ਕੁ ਰੁਪਏ ਹੀ ਹੁੰਦੀ ਹੈ। ਅੱਗੇ ਅਸੀਂ ਉਹ ਵੀ ਦੇਖਦੇ ਹਾਂ। ਹੁਣ ਪਹਿਲਾਂ ਨੋਟ ਇਹ ਕਰੋ, ਇਹਦੇ ਲਿਖਿਆ ਕਿ ਐਸੈਂਸ਼ੀਅਲ ਕੁਆਲੀਫ ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਚਾਹੀਦੀ ਤੁਹਾਡੀ ਇੱਕ ਅੱਠ ਦੋ ਹਜ਼ਾਰ ਪੱਚੀ ਤੱਕ। The candidate must have passed matriculation examination, ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਭਾਜੀ, ਠੀਕ ਹੈ। ਮੇਨ ਕੁਆਲੀਫਿਕੇਸ਼ਨ ਇਹੀ ਹੈਗੀ। ਲਿਖਿਆ, as per Ministry of Human Resource Development notification ਦਸ ਪੰਦਰਾਂ published the Gazette of India, degree, diploma, certificate awarded in the open and distance learning mode of education by the university subject of permanent legislative section three grants Parliament national importance declared under Parliament stand automatically recognized for the purpose of employment post. ਬਾਕੀ ਉਹਨਾਂ ਨੇ ਲਿਖਿਆ ਹੈ ਕਿ ਭਾਈ ਤੁਹਾਡੇ ਡਿਸਟੈਂਸ ਵਾਲੀ ਐਜੂਕੇਸ਼ਨ ਵੀ ਹੈਗੀ ਆ, ਅਕੋਰਡਿੰਗ ਟੂ ਐਕਟ ਜਿਹੜਾ ਦੋ ਹਜ਼ਾਰ ਐਕਟ ਆਪਣੇ ਦੋ ਹਜ਼ਾਰ ਪੰਦਰਾਂ, ਉਹਦੇ ਅਕੋਰਡਿੰਗ ਜਿਹੜੀ ਇਹ ਵੈਲਿਡ ਮੰਨੇ ਜਾਣਗੇ। ਬਾਕੀ ਦਾ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ। ਹਾਂਜੀ, how to apply? Apply ਕਿਵੇਂ ਕਰਨਾ? ਤੁਹਾਨੂੰ ਪਤਾ ਹੈ ssc ਦੇ ਆਨਲਾਈਨ ਹੀ ਅਪਲਾਈ ਹੁੰਦੇ ਨੇ। ਇਹ ਵੈਬਸਾਈਟ ਆ, ਵੈਬਸਾਈਟ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਆਪਣੇ ਓਰੀਜਨਲ ਡਾਕੂਮੈਂਟ ਦੀ ਜਿਹੜੀ ਹੈ ਪੀਡੀਐਫ ਉੱਤੇ ਤੁਹਾਨੂੰ ਸਕੈਨਡ ਕਾਪੀ ਅਪਲੋਡ ਕਰਨੀ ਪਏਗੀ, ਡਿਟੇਲ ਕਰਨੀ ਪਏਗੀ। ਬਾਕੀ ਜੇਕਰ ਤੁਹਾਨੂੰ ਅਪਲਾਈ ਕਰਨ ਵਿੱਚ ਕੋਈ ਦਿੱਕਤ ਆ ਰਹੀ, ਕੁਝ ਪੁੱਛਣਾ ਚਾਹੁੰਦੇ ਹੋ, ਤੁਸੀਂ ਪੁੱਛ ਸਕਦੇ ਹੋ। ਜੇ ਸਾਡੇ ਕੋਲ ਅਪਲਾਈ ਕਰਾਉਣਾ ਚਾਹੁੰਦੇ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਕਮੈਂਟ ਬਾਕਸ 'ਤੇ ਤੁਸੀਂ ਕਮੈਂਟ ਕਰ ਦਿਓ, ਅਸੀਂ ਤੁਹਾਡੇ ਨਾਲ ਰਾਬਤਾ ਕਰ ਲਾਂਗੇ, ਕੰਟੈਕਟ ਤੁਹਾਡੇ ਨਾਲ ਕਾਇਮ ਕਰ ਲਾਂਗੇ। ਠੀਕ ਹੈ ਜੀ। ਲਾਸਟ ਡੇਟ ਤੁਹਾਡੀ ਜਿਹੜੀ ਚੌਵੀ ਹੈ ਰਾਜੇ, ਨੋਟ ਕਰ ਲਿਓ, ਚੌਵੀ ਸੱਤ ਦੋ ਹਜ਼ਾਰ ਪੱਚੀ ਤੱਕ ਹੈਗੀ ਆ। ਓਕੇ ਜੀ। ਹਾਂ, ਫੀਸ ਦੀ ਗੱਲ ਕਰ ਰਹੇ ਸੀ ਆਪਾਂ ਭਾਈ, ਤੇ ਐਸਸੀ ਕੈਂਡੀਡੇਟ ਜਾਂ ਬੀਸੀ ਕੈਂਡੀਡੇਟ ਕੋਈ ਵੀ ਹੋਏ, ਉਹਨਾਂ ਲਈ ਜਿਹੜੀ ਫੀਸ ਮਾਫ ਹੈਗੀ ਆ। ਲਿਖਿਆ ਹੈਗਾ ਉਹਨਾਂ ਨੇ, ਸੈਕਿੰਡ ਪੁਆਇੰਟ ਪੜੋ ਜੀ, Woman candidate and candidate belong to schedule caste, woman candidate and candidate, ਜਿਹੜੇ ਲੇਡੀਜ਼ ਕੈਂਡੀਡੇਟ ਹੋ ਗਈਆਂ, ਕੁੜੀਆਂ, ਜਾਂ ਜਿਹੜੇ ਸ਼ਡਿਊਲ ਕਾਸਟ ਕੈਂਡੀਡੇਟ ਨੇ, ਸ਼ਡਿਊਲ ਟ੍ਰਾਈਬ ਵਾਲੇ ਨੇ, ਪਰਸਨ ਵਿਦ ਬੈਂਚਮਾਰਕ ਡਿਸੇਬਿਲਿਟੀਜ਼ ਨੇ ਐਂਡ ਐਕਸ ਸਰਵਿਸਮੈਨ ਨੇ, eligible for reservation are exempted from payment of fees. ਇਹਨਾਂ S C candidate, S T candidate, ex serviceman, benchmark disabilities, ਇਹਨਾਂ ਦੀ ਜਿਹੜੀ ਫੀਸ ਉਹ ਫ੍ਰੀ ਰਹੇਗੀ, ਇਹ ਕੋਈ ਵੀ ਫੀਸ ਨਹੀਂ ਦੇਣਗੇ। ਬਾਕੀ ਜਨਰਲ, O B C, E W B S ਵਾਲੇ, ਇਹ ਸਾਰੇ ਸੌ ਰੁਪਿਆ ਫੀਸ ਦੇਣਗੇ, ਓਨਲੀ ਸੌ ਰੁਪਿਆ ਫੀਸ ਹੋਏਗੀ, ਜਿਹੜੀ ਕਿ ਤੁਹਾਡੀ ਆਨਲਾਈਨ ਮੋਡ ਤੋਂ ਪੇ ਕੀਤੀ ਜਾਏਗੀ। Fees can be paid only through online mode. ਠੀਕ ਹੈ। ਨੇਮ ਜਿਵੇਂ ਭੀਮ ਯੂਪੀਆਈ ਚੱਲੇਗਾ, ਨੈਟ ਬੈਂਕਿੰਗ ਜਾਂ ਯੂਜ਼ਿੰਗ ਵੀਜ਼ਾ, ਮਾਸਟਰ, ਮੈਸਟਰੋ, ਕੋਈ ਵੀ ਕਾਰਡ ਤੁਸੀਂ ਪੇਮੈਂਟ ਕਰ ਸਕਦੇ ਹੋ। ਜਿਹੜੀ ਡੇਟ ਹੈਗੀ ਉਹ ਲਾਸਟ ਪੱਚੀ ਸੱਤ ਦੋ ਹਜ਼ਾਰ ਪੱਚੀ ਤੱਕ ਤੁਹਾਡੀ ਫੀਸ ਪੇਮੈਂਟ ਕਰਨ ਦੀ ਹੈਗੀ ਹੈ। ਜੇਕਰ ਤੁਹਾਡੀ ਐਪਲੀਕੇਸ਼ਨ ਇਨਕੰਪਲੀਟ ਰਹਿ ਗਈ ਆ, ਤਾਂ ਉਹ ਤੁਹਾਡੀ ਐਪਲੀਕੇਸ਼ਨ ਜਿਹੜੀ ਰਿਜੈਕਟਡ ਮੰਨੀ ਜਾਏਗੀ, ਤੁਹਾਡੀ ਉਹ ਫਾਰਮ ਫਿਲ ਨਹੀਂ ਮੰਨਿਆ ਜਾਏਗਾ। ਓਕੇ। ਫਿਰ ਕਹਿੰਦੇ ਜੇਕਰ ਤੁਸੀਂ ਕਰੈਕਸ਼ਨ ਕਰਨੀ ਹੈਗੀ ਹੈ ਕਿਸੇ ਵੀ ਚੀਜ਼ ਤੇ, ਤੁਸੀਂ ਉਨੱਤੀ ਤੋਂ ਲੈ ਕੇ ਇਕੱਤੀ ਦੇ ਵਿੱਚ ਦੋ ਦਿਨ ਤੁਹਾਡੇ ਕੋਲ ਹੋਣਗੇ, ਉਨੱਤੀ, ਤੀਹ, ਇਕੱਤੀ, ਇਹਦੇ ਵਿੱਚ ਤੁਸੀਂ ਐਪਲੀਕੇਸ਼ਨ ਜਿਹੜੀ ਆਪਣੀ ਦਰੁਸਤ ਕਰ ਸਕਦੇ ਹੋ। ਕੋਈ ਵੀ ਤੁਸੀਂ ਐਡੀਟਿੰਗ ਕਰਨੀ ਹੈ ਤਾਂ ਉਹ ਕਰ ਸਕਦੇ ਹੋ। ਜਿਹੜਾ ਕਰੈਕਸ਼ਨ ਚਾਰਜਸ ਰਾਜੇ, ਉਹ ਦੋ ਸੌ ਰੁਪਏ ਲੱਗੇਗਾ from making correction of resubmitting modified correction application for the first time is rate ਪੰਜ ਸੌ ਰੁਪਿਆ। ਓਕੇ।
ਅਲੱਗ-ਅਲੱਗ ਤੁਹਾਡਾ ਜਿਹੜਾ ਇਹ ਚਾਰਜਸ ਲੱਗਣਗੇ ਤੁਹਾਡੇ ਕਿਤੇ ਆਪਣੇ ਐਡਿਟ ਕੁਛ ਵੀ ਕਰਨ ਦੇ। ਹੁਣ ਐਗਜ਼ਾਮੀਨੇਸ਼ਨ ਸੈਂਟਰ ਤੁਹਾਨੂੰ ਪਤਾ ਹੈ ਰਾਜੇ, ਤੁਹਾਡੇ ਆਸ-ਪਾਸ ਜ਼ਿਲ੍ਹਿਆਂ ਦੇ ਵੀ ਮਿਲ ਜਾਂਦੇ ਨੇ। ਅਸੀਂ ਆਪਣਾ ਦੇਖੀਏ ਕਿ ਸਾਡਾ ਪੰਜਾਬ ਦਾ ਜਿਹੜਾ ਹੈ ਉਹ ਕਿੱਥੇ ਹੋਵੇਗਾ, ਤੇ ਪੰਜਾਬ ਦੇ ਵਿੱਚ ਆਪਾਂ ਜਲੰਧਰ ਹੋ ਸਕਦਾ ਹੈ ਤੁਹਾਡਾ, ਜਿਵੇਂ ਦੇਖੋ ਚੰਡੀਗੜ੍ਹ ਨਾਰਥ ਵੈਸਟ ਹੈਗਾ ਆਪਣੇ, ਚੰਡੀਗੜ੍ਹ, ਮੋਹਾਲੀ, ਹਮੀਰਪੁਰ, ਠੀਕ ਹੈ ਜੀ। ਆਪਣੇ ਪੰਜਾਬ ਦੀ ਦੇਖੀਏ ਅੰਮ੍ਰਿਤਸਰ, ਓਕੇ, ਪਟਿਆਲਾ, ਜਲੰਧਰ ਤੇ ਬਠਿੰਡਾ, ਇਹ ਚਾਰ ਜਿਹੜੇ ਸਾਡੇ ਪੰਜਾਬ ਦੇ ਹੈਗੇ ਨੇ। ਬਾਕੀ ਤੁਸੀਂ ਨਾਰਥ ਵੈਸਟ ਵਿੱਚ ਕਿਤੇ ਵੀ ਭਰ ਸਕਦੇ ਹੋ, ਜੇ ਕੋਈ ਜੰਮੂ ਸਾਈਡ ਭਰਨਾ ਚਾਹੁੰਦਾ ਉੱਥੇ ਵੀ ਭਰ ਸਕਦਾ, ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਬਾਕੀ ਉਹਨਾਂ ਨੇ ਚਾਰ ਜੋ ਸਿਲੈਕਟ ਕੀਤੇ ਨੇ ਜ਼ਿਲ੍ਹੇ ਜਿਹੜੇ ਤੁਹਾਡੇ ਆਸ-ਪਾਸ ਦੇ ਜ਼ਿਲ੍ਹਿਆਂ ਨੂੰ ਨੇੜੇ ਪੈਂਦੇ ਨੇ, ਚਾਹੇ ਮਾਝਾ ਹੋਵੇ, ਚਾਹੇ ਮਾਲਵਾ, ਚਾਹੇ ਦੁਆਬਾ, ਠੀਕ ਹੈ ਜੀ। ਹੁਣ ਤੁਹਾਡਾ ਇਹਦੇ ਵਿੱਚ ਨਾ ਰਾਜੇ ਆਪਾਂ ਪੇਪਰ ਦੇਖੀਏ ਕੀ ਸਬਜੈਕਟ ਆਉਣੇ, ਕਿੰਨੇ ਨੰਬਰ ਦਾ ਆਉਣਾ ਆ। ਸਭ ਤੋਂ ਪਹਿਲਾਂ ਰਾਜੇ ਸੈਕਸ਼ਨ ਵਨ ਹੋਣਾ। ਸੈਸ਼ਨ ਵਨ ਤੁਹਾਡਾ ਹੋਏਗਾ numerical and mental mathematical ability ਤੇ ਰੀਜ਼ਨਿੰਗ ਐਬਿਲਿਟੀ। ਮੈਥ ਤੇ ਰੀਜ਼ਨਿੰਗ ਹੋਏਗਾ ਜੀ। ਨੰਬਰ ਆਫ ਕੁਐਸਚਨ ਤੁਹਾਡੇ ਵੀਹ ਵੀਹ ਹੋਣਗੇ ਤੇ ਤੁਹਾਡਾ ਜਿਹੜਾ ਮੈਕਸਿਮਮ ਮਾਰਕ ਸੱਠ ਸੱਠ ਨੰਬਰ ਦਾ ਹੋਏਗਾ। ਵੀਹ ਸਵਾਲ ਹੋਣਗੇ ਤੇ ਸੱਠ ਨੰਬਰ ਦੇ ਸਵਾਲ ਹੋਣਗੇ ਤੁਹਾਡੇ ਪੂਰੇ। ਟਾਈਮ ਮਿਲੇਗਾ ਤੁਹਾਨੂੰ ਕਿੰਨਾ ਜੀ? ਪੰਤਾਲੀ ਮਿੰਟ। ਪੰਤਾਲੀ ਮਿੰਟ ਦਾ ਟਾਈਮ ਮਿਲੇਗਾ ਚਾਲੀ ਕੁਐਸਚਨਾਂ ਲਈ। ਇੱਦਾਂ ਹੀ ਜਨਰਲ ਅਵੇਅਰਨੈਸ ਤੇ ਇੰਗਲਿਸ਼ ਲਈ ਤੁਹਾਡੇ ਪੰਜਾਹ ਸਵਾਲ ਹੋਣਗੇ ਤੇ ਪੰਤਾਲੀ ਮਿੰਟ ਦਾ ਹੀ ਟਾਈਮ ਮਿਲੇਗਾ। ਜਿਹੜੇ ਪੰਦਰਾਂ ਮਿੰਟ ਐਕਸਟਰਾ ਮਿਲਣਗੇ, ਜਿਵੇਂ ਤੁਹਾਨੂੰ ਪਤਾ ਡਿਸੇਬਿਲਿਟੀ ਵਾਲੇ ਨੂੰ ਮਿਲ ਜਾਂਦੇ ਨੇ। Computer based examination will be conducted in two session. ਦੋ ਸੈਸ਼ਨ ਵਿੱਚ ਤੁਹਾਡਾ ਜਿਹੜਾ ਐਗਜ਼ਾਮ ਹੋਏਗਾ। ਦੇਖਿਆ ਨਾ, will be conducted in two sessions, okay. ਇੱਕ ਸੈਸ਼ਨ ਨਹੀਂ ਬਲਕਿ ਦੋ ਤੁਹਾਡੇ ਅਲੱਗ-ਅਲੱਗ ਪੇਪਰ ਨੇ ਤੇ ਟੂ ਸੈਸ਼ਨ ਦੇ ਵਿੱਚ ਹੀ ਹੋਏਗਾ। ਲਿਖਿਆ ਉਹਨਾਂ ਨੇ, there will be no negative marking in session one and session two. There will be negative marking on one mark for each wrong answer. Candidate are therefore advised to keep this in mind while the answering the question. ਲਿਖਿਆ ਉਹਨਾਂ ਨੇ ਕਿ there will be no negative marking in session one. Session one ਦੇ ਵਿੱਚ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੋਏਗੀ, ਬਟ ਅੱਗੇ ਪੁਆਇੰਟ ਪਾਈ ਲਿਖਿਆ, in session two there will be negative marking of one mark for each wrong answer. ਜੇਕਰ ਤੁਹਾਡਾ ਇੱਕ ਕੁਐਸਚਨ ਗਲਤ ਹੁੰਦਾ ਹੈ ਤਾਂ ਉਹਦੇ ਲਈ ਤੁਹਾਡਾ ਇੱਕ ਨੰਬਰ ਜਿਹੜਾ ਉਹ ਕੱਟ ਲਿਆ ਜਾਏਗਾ, ਠੀਕ ਹੈ। ਪਹਿਲੇ ਸੈਸ਼ਨ ਜਿਹੜਾ ਤੁਹਾਡਾ ਉਹਦੀ ਨੈਗੇਟਿਵ ਮਾਰਕਿੰਗ ਨਹੀਂ ਹੈ, ਸੈਕਿੰਡ ਵਿੱਚ ਨੈਗੇਟਿਵ ਮਾਰਕਿੰਗ ਤੁਹਾਡੀ ਹੋਵੇਗੀ, ਓਕੇ। ਫਿਰ ਰਾਜੇ ਨੀਚੇ ਨਾ ਸਿਲੇਬਸ ਵੀ ਮੈਂਸ਼ਨ ਕੀਤਾ ਹੈ, ਤੁਸੀਂ ਸਿਲੇਬਸ ਦੇਖ ਸਕਦੇ ਹੋ, ਜਿਵੇਂ ਨੂਮੈਰੀਕਲ ਮੈਥਮੈਟੀਕਲ ਐਬਿਲਿਟੀ ਦਾ ਸਿਲੇਬਸ ਹੈ, okay, reasoning ability, general awareness, English language and comprehension. ਹਾਂ, ਹੋਰ ਇਹ 'ਚ ਫਿਜ਼ੀਕਲ ਟੈਸਟ ਵੀ ਭਾਈ ਤੁਹਾਡਾ ਹੋਣਾ ਹੈ। ਫਿਜ਼ੀਕਲ ਟੈਸਟ ਚਲੋ ਲਿਖਿਆ ਉਹਨਾਂ ਨੇ ਵਾਕਿੰਗ ਸੋਲਾਂ ਸੌ ਮੀਟਰ ਕਰਨੀ ਆ ਪੰਦਰਾਂ ਮਿੰਟ 'ਚ, ਬਹੁਤ ਵਧੀਆ। ਜਿਵੇਂ ਸਾਡੇ ਪੰਜਾਬ ਪੁਲਿਸ ਦੀ ਹੁੰਦੀ ਆ ਰਾਜੇ ਆਪਣੇ ਸਾਢੇ ਛੇ ਮਿੰਟ 'ਚ ਸੋਲਾਂ ਸੌ ਮੀਟਰ, ਇਹ ਉਹ ਤੋਂ ਡਬਲ ਤੋਂ ਵੀ ਜ਼ਿਆਦਾ ਟਾਈਮ ਹੈਗਾ ਆ, ਠੀਕ ਹੈ ਜੀ। ਉਹ ਤੁਸੀਂ ਸੋਲਾਂ ਸੌ ਮੀਟਰ ਕਰਨੀ ਆ ਪੰਦਰਾਂ ਮਿੰਟ ਤੇ ਲੇਡੀਜ਼ ਜਿਹੜੇ ਫੀਮੇਲ ਇੱਕ ਕਿਲੋਮੀਟਰ ਕਰਨੀ ਆ ਵੀਹ ਮਿੰਟ ਦੇ ਵਿੱਚ ਵਿੱਚ।
ਹਾਈਟ ਤੁਹਾਡੀ ਜਿਹੜੀ ਹੈ, ਇਹ 'ਚ ਵੀ ਨੋਰਮਲ ਹੈਗੀ, ਕੋਈ ਏਡੀ ਜ਼ਿਆਦਾ ਨਹੀਂ, ਇੱਕ ਪੁਆਇੰਟ ਸੱਤ ਪੰਜ ਹੋਏਗੀ ਸੈਂਟੀਮੀਟਰ, ਠੀਕ ਹੈ ਜੀ। ਔਰ ਜਿਹੜੀ ਚੈਸਟ ਤੁਹਾਡੀ ਇਕਿਆਸੀ ਸੈਂਟੀਮੀਟਰ ਹੋਏਗੀ ਵਿਦ ਐਕਸਪੈਂਡ। ਫੀਮੇਲ ਦੀ ਹਾਈਟ ਓਨਲੀ ਇੱਕ ਸੌ ਬਵੰਜਾ ਸੈਂਟੀਮੀਟਰ ਹੋਏਗੀ। ਰਾਜੀ, ਇਹੀ ਸੀਗੀ ਇੰਪੋਰਟੈਂਟ ਜਾਣਕਾਰੀ ਜਿਹਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈਗੀ ਆ ਜੀ age, syllabus, exam, fees, important dates, okay. ਇਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਤੀਆਂ ਨੇ। ਬਾਕੀ ਇਸ ਤੋਂ ਇਲਾਵਾ ਜੇਕਰ ਤੁਹਾਡਾ ਫਿਰ ਵੀ ਕੋਈ ਡਾਊਟ ਰਹਿ ਜੇ, ਕੋਈ ਸਵਾਲ ਹੋਏ, ਤਾਂ ਤੁਸੀਂ ਬੇਝਿਜਕ ਮੈਨੂੰ ਕਮੈਂਟ ਕਰ ਸਕਦੇ ਹੋ। ਜੇਕਰ ਤੁਸੀਂ ਆਨਲਾਈਨ ਫਾਰਮ ਫਿਲ ਘਰੇ ਬੈਠੇ ਸਾਡੇ ਕੋਲ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਸਾਡਾ ਇੰਸਟਾਗ੍ਰਾਮ ਫੋਲੋ ਕਰ ਸਕਦੇ ਹੋ। ਤੁਹਾਡੇ ਨਾਲ ਅਸੀਂ ਰਾਬਤਾ ਕਾਇਮ ਕਰ ਲਾਂਗੇ ਤੇ ਘਰੇ ਬੈਠੇ ਤੁਹਾਡਾ ਜਿਹੜਾ ਈਜ਼ੀਲੀ ਫਾਰਮ ਫਿਲ ਕਰਵਾ ਦਿੱਤਾ ਜਾਏਗਾ। ਸੋ ਚੈਨਲ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਜੀ, thank you so much. ਤੁਸੀਂ ਇੰਨੀ ਸਪੋਰਟ ਕੀਤੀ, ਇੰਨਾ ਪਿਆਰ ਦਿੱਤਾ ਪਿਛਲੀ ਵੀਡੀਓਜ਼ ਨੂੰ, ਐਵੇਂ ਹੀ ਅੱਗੇ ਵੀਡੀਓ ਨੂੰ ਵੀ ਪਿਆਰ ਦਿੰਦੇ ਰਹੋ। ਆਪਣੇ ਦੋਸਤਾਂ ਮਿੱਤਰਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ, ਜਿਹੜੇ ਵੀ ਇਸ ਫਾਰਮ ਨੂੰ ਫਿਲ ਕਰਨਾ ਚਾਹੁੰਦੇ ਨੇ, ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਨੇ। ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਚੈਨਲ ਤੇ ਡੇਲੀ ਬੇਸਿਸ ਤੇ ਚਾਰ ਤੋਂ ਪੰਜ ਜਿਹੜੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਾਈਆਂ ਜਾਂਦੀਆਂ ਨੇ, ਜਿਸ ਵਿੱਚ ਵੈਕੈਂਸੀਜ਼ ਹੁੰਦੀਆਂ ਨੇ ਰੈਗੂਲਰ, ਕੰਟਰੈਕਟ, ਕੱਚੀਆਂ ਪੱਕੀਆਂ, ਕਿਸੇ ਤਰ੍ਹਾਂ ਦੀ ਵੀ ਨੌਕਰੀ ਹੋਵੇ, ਪਹੁੰਚਾਈ ਜਾਂਦੀ ਆ। So thank you so much. ਐਵੇਂ ਹੀ ਜੁੜੇ ਰਹੋ, ਪਿਆਰ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਰਬੱਤ ਦਾ ਭਲਾ ਕਰੇ।